ਟਾਈਆਂ ਵੱਜ ਕੇ ਇਹਨਾਂ ਵਿੱਚ ਲੋਕ ਮਰਦੇ ਬੈਕ ਬੱਤੀ ਨਹੀਂ ਹੁੰਦੀ ਟਰਾਲੀਆਂ ਨੂੰ ਟਾਈਆਂ ਵੱਜ ਕੇ ਉਹਨਾਂ ਵਿੱਚ ਲੋਕ ਮਰਦੇ ਬੈਕ ਬੱਤੀ ਨਹੀਂ ਹੁੰਦੀ ਟਰਾਲੀਆਂ ਨੂੰ ਬਾਗ ਉਜੜਦਿਆਂ ਉਜੜਦਿਆਂ ਉਜੜ ਜਾਂਦੇ ਤਜਰਬਾ ਹੁੰਦਾ ਨਹੀਂ ਜਿਨ੍ਹਾਂ ਦੇ ਮਾਲੀਆਂ ਨੂੰ ਭਾਜਪਾ ਕਦੇ ਪੰਜਾਬ ਨਾ ਪੈਰ ਪਾਉਂਦੀ ਹੁੰਦੀ ਸਮਝ ਜੇ ਸਾਡੇ ਅਕਾਲੀਆਂ ਨੂੰ ਭਾਜਪਾ ਕਦੇ ਪੰਜਾਬ ਨਾ ਪੈਰ ਪਾਉਂਦੀ ਭਾਜਪਾ ਕਦੇ ਪੰਜਾਬ ਨਾ ਪੈਰ ਪਾਉਂਦੀ ਹੁੰਦੀ ਸਮਝ ਜੇ ਸਾਡੇ ਅਕਾਲੀਆਂ ਨੂੰ ਮੱਖਣ ਬਰਾੜਾ ਉਹ ਵੀ ਚੱਕ ਕੇ ਜੇਲ੍ਹ ਵਿੱਚ ਤੰਨ ਦਿੱਤੇ ਖਾ ਕੇ ਵੇਚ ਕੇ ਕਿਕਰਾਂ ਟਾਲੀਆਂ ਨੂੰ ਜੋ ਕਹਿੰਦਾ ਖਾ ਕੇ ਵੇਚ ਕੇ ਕਿਕਰਾਂ ਟਾਲੀਆਂ ਨੂੰ ਜਿਹੋ ਖਾਂਦੇ ਲੋਕ ਹਮੇਸ਼ਾ ਰੋਂਦੇ ਐ ਵਿੱਚ ਜ਼ਿੰਦਗੀ ਕਦੇ ਦੋਸਤੋ ਹੱਸਦੇ ਨਹੀਂ ਓਏ ਆ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ ਟਰੱਕਾਂ ਦੇ ਜਿਹੜੇ ਟਰੱਕ ਵੇਚਦੇ ਫਸਦੇ ਨਹੀਂ ਆ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ ਟਰੱਕਾਂ ਦੇ ਜਿਹੜੇ ਟਰੱਕ ਵੇਚਦੇ ਫਸਦੇ ਨਹੀਂ ਕਿੰਨਾ ਮੱਖਣ ਬਰਾੜਾ ਮੁਲਕ ਨੂੰ ਸੁਰਗ ਬਣਾ ਦੇਾਂਗੇ ਵਾਦੇ ਕਰਦੇ ਕਰਦੇ ਲੀਡਰ ਥੱਕਦੇ ਨਹੀਂ ਉਹ ਬਾਡਰ ਤੋਂ ਡਰੱਗ ਫੜਦੇ ਕਈ ਕਰੋੜਾਂ ਦੀ ਤੇ ਫੇਰ ਕਿੱਧਰ ਨੂੰ ਜਾਂਦੀ ਮੁੜ ਕੇ ਦਾਸਦੇ ਹੀ ਨਹੀਂ ਇੱਕ ਉਹ ਦਸ ਦੋਸਤਾਂ ਵਿਆਹ ਕਰਨ ਵੀ ਕਮ ਸੇ ਕਮ 60 ਤੇ ਜਾਂ 70 ਤੇ ਜਾਂ ਸੁਹਾਗ ਕਰਤੀਆਂ ਕੀ ਕਰਤਾ ਸੋ ਮੈਂ ਤਾਂ ਗੱਲ ਕਰਦਾ ਹੋਰ ਨਹੀਂ ਕੋਈ ਗੱਲ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਇੱਥੇ ਆਓ ਤੁਸੀਂ ਬੱਚੇ ਪੜ ਲਾਓ ਇੱਥੇ ਆ ਕੇ ਬਿਜ਼ਨਸ ਕਰੋ ਇੱਥੇ ਆ ਕੇ ਆ ਕਰੋ ਫਲਾਣਾ ਕਰੋ ਬਹੁਤ ਦੋ ਚਾਰਕ ਲਾਈਨਾਂ ਲਿਖੀਆਂ ਇਹਦਾ ਬੱਚੇ ਲੀਡਰਾਂ ਦੇ ਇੰਡੀਆ ਤੋਂ ਬਾਹਰ ਪੜ੍ਹਦੇ ਤੇ ਸਾਨੂੰ ਕਹਿੰਦੇ ਆਓ ਪੜ੍ਹਾਓ ਇੱਥੇ ਆਪਦੇ ਸਾਰਿਆਂ ਦੇ ਪਿਓ ਨੇ ਪੁੱਤਾਂ ਦੇ ਬਾਹਰ ਪੜ੍ਹਦੇ ਹੁਣਾ ਇਹਦਾ ਬੱਚੇ ਲੀਡਰਾਂ ਦੇ ਇੰਡੀਆ ਤੋਂ ਬਾਹਰ ਪੜ੍ਹਦੇ ਤੇ ਸਾਨੂੰ ਕਹਿੰਦੇ ਆਓ ਪੜ੍ਹਾਓ ਇੱਥੇ ਤੇ ਸ਼ਰਮਾਇਆ ਆਪਣਾ ਮੁਲਕ ਤੋਂ ਬਾਹਰ ਲੈ ਗਏ ਤੇ ਸਾਨੂੰ ਕਹਿੰਦੇ ਆ ਪੂੰਜੀ ਲਗਾਓ ਇੱਥੇ ਸ਼ਰਮਾਇਆ ਆਪਣਾ ਮੁਲਕ ਤੋਂ ਬਾਹਰ ਲੈ ਗਏ ਤੇ ਸਾਨੂੰ ਕਹਿੰਦੇ ਆ ਪੂੰਜੀ ਲਗਾਓ ਇੱਥੇ ਅਸੀਂ ਆਵਾਂਗੇ ਕਰ ਦਿਓ ਫੰਡ ਇਕੱਠਾ ਤੁਸੀਂ ਆਏ ਤਾਂ ਨਗਦ ਲਿਆਏ ਹੋਏ ਇੱਥੇ ਤੇ ਠਾਣੇਦਾਰ ਪਟਵਾਰੀ ਨੂੰ ਭੁੱਲਿਓ ਨਾ ਕੋਈ ਚੰਗੀ ਜੀ ਬੋਤਲ ਲਿਆਏ ਹੋਏ ਇੱਥੇ ਚਮਚਾ ਗਰੀ ਜੋ ਕਰੂਗਾ ਖੂਬ ਸਾਡੀ ਉਹਨੂੰ ਦੱਸੋਗਾ ਕਿਵੇਂ ਭਲਾ ਦੇਾਂਗੇ ਤੇ ਉਮਰ ਭਾਵੇਂ 50 ਤੋ ਹੋਵੇ ਟੱਪੀ ਯੂਥ ਵਿੰਗ ਦਾ ਪ੍ਰਧਾਨ ਬਣਾ ਦੇਾਂਗੇ ਕਹਿੰਦੇ ਉਮਰ ਭਾਵੇਂ 50 ਤੋ ਹੋਵੇ ਟੱਪੀ ਯੂਥ ਵਿੰਗ ਦਾ ਪ੍ਰਧਾਨ ਬਣਾ ਦੇਾਂਗੇ ਜੇ ਇੱਥੇ ਫਿਰ ਵੀ ਤੁਹਾਨੂੰ ਦਫ਼ਤਰਾਂ ਵਿੱਚ ਨਹੀਂ ਵੜਨ ਲੈਂਦੇ ਦੇ ਨਾਲ ਖੜ ਕੇ ਫੋਟੋ ਖਿਚਾ ਦੇਾਂਗੇ ਤੇ ਬਥੇਰੇ ਫਿਰਦੇ ਆ ਸਾਨੂੰ ਕੀ ਫਰਕ ਪੈਂਦਾ ਦੋ ਪੁਲਿਸਗੇ ਨਾਲ ਘਲਾ ਦੇਾਂਗੇ ਤੇ ਤੁਰਨ ਫਿਰਨ ਦਾ ਜੇ ਰੱਖਦੇ ਸ਼ੌਂਕ ਕਿਧਰੇ ਤੇ ਕਿਸੇ ਸਾਧਨਾ ਜੱਫੀ ਪਵਾ ਦੇਾਂਗੇ ਕਹਿੰਦਾ ਤੁਰਨ ਫਿਰਨ ਦਾ ਜੇ ਰੱਖਦੇ ਸ਼ੌਂਕ ਕਿਧਰੇ ਉਹ ਕਿਸੇ ਸਾਧਨਾ ਜੱਫੀ ਪਵਾ ਦੇਾਂਗੇ ਤੇ ਤੀਜੀ ਚੌਥੀ ਜੇ ਕਰਾਉਣੀ ਹੋਈ ਸ਼ਾਦੀ ਤਾਂ ਮੱਖਣ ਬਰਾੜ ਤੋਂ ਸੇਹਰਾ ਲਗਵਾ ਦੇਾਂਗੇ ਕਹਿੰਦਾ ਤੁਸੀਂ ਪਿਓ ਦੇ ਪੁੱਤੋਂ ਐਂ ਲ ਆ ਰਹੀ ਇਹ ਵੀ ਕੰਮ ਕਰ ਜਾਂਦੇ ਕਹਿੰਦਾ ਦੋ ਦੋ ਵਿਆਹ ਕਰਾ ਜਾਂਦੇ ਨਹੀਂਓ ਲੱਬਿਆ ਹੁਸਨ ਪੰਜਾਬ ਵਰਗਾ ਤੇ ਨਾ ਉਹ ਫੁੱਲ ਤੇ ਨਾ ਫਲਕਾਰੀਆਂ ਨੇ ਤੇ ਯਾਰ ਮਿਲਿਆ ਨਹੀਂ ਯਾਰ ਲਈ ਮਰਨ ਵਾਲਾ ਝੂਠੇ ਪਿਆਰ ਤੇ ਫੋਕੀਆਂ ਯਾਰੀਆਂ ਨੇ ਜੰਗ ਇਸ਼ਕ ਦੀ ਹੋਵੇ ਜਾਂ ਦੁਸ਼ਮਣੀ ਦੀ ਤੇ ਮੱਲਾਂ ਤੁਸੀਂ ਪੰਜਾਬੀਆਂ ਮਾਰੀਆਂ ਨੇ ਤੇ ਮੱਖਣ ਬਰਾੜ ਨੇ ਘੁੰਮ ਲਈ ਕੁੱਲ ਦੁਨੀਆ ਪਰ ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ